ਭਾਬੀ, ਛੱਡੋ।
ਹਾਂ, ਕੀ ਗੱਲ ਆ?
ਪਤਾ ਨਹੀਂ ਮੇਰੇ ਦਿਲ ਨੂੰ ਬੜੀ ਬੇਚੈਨੀ ਹੁੰਦੀ। ਆਓ ਨਾ, ਉਹਨਾਂ ਨੂੰ ਪੁੱਛੀਏ ਕੌਣ ਹੈਗੇ ਨੇ। ਮੈਨੂੰ ਨਾ ਏਦਾਂ ਲੱਗਦਾ ਜਿਸ ਤਰ੍ਹਾਂ ਨਾ, ਪਰ ਦੇਖੋ ਨਾ, ਮੈਨੂੰ ਏਦਾਂ ਦਾ ਫੀਲ ਹੋਇਆ ਜਿੱਦਾਂ ਮੇਰੇ ਮਾਪੇ ਆ ਕੇ ਇੱਥੇ ਬੈਠੇ ਹੁੰਦੇ ਨੇ।
ਏਦਾਂ ਪੁੱਛਣਾ ਚੰਗਾ ਲੱਗਦਾ?
ਇੱਕ ਵਾਰੀ ਮੇਰੇ ਕਹਿਣ ਤੇ ਆ ਜਾਓ, ਮੇਰਾ ਦਿਲ ਝੂਠ ਨਹੀਂ ਬੋਲਦਾ, ਜਿੱਦਾਂ ਮੈਂ ਉਹਨਾਂ ਨੂੰ ਜਾਣਦੀ ਹੋਵਾਂ। ਮੈਨੂੰ ਘੁਟਨ ਹੁੰਦੀ। ਭਾਬੀ ਆ ਜਾਓ, ਆ ਜਾਓ, ਪਲੀਜ਼ ਆ ਜਾਓ ਭਾਬੀ। ਭਾਬੀ, ਭਾਬੀ, ਜਿਹੜੇ ਇੱਥੇ ਬੈਠੇ ਸੀ ਉਹ ਕਿੱਥੇ ਗਏ?
ਹਾਂ,
ਇਹ- ਇਹ- ਇੱਕ ਮਿੰਟ ਚ।
ਵੇਖ ਲੋ ਘੜੀ ਦੀ ਘੜੀ, ਹੁਣ ਜਿੱਦਾਂ ਅਸੀਂ ਆਏ, ਅਸੀਂ ਵੀ ਤਾਂ ਘਰ ਚਲੇ ਜਾਣਾ ਨਾ।
ਨਾ ਨਾ ਨਾ, ਉਹ ਬਹੁਤ ਗਹਿਰੀ ਨੀਂਦ 'ਚ ਸੁੱਤੇ ਹੋਏ ਸੀ। ਤੁਸੀਂ ਦੇਖਿਆ ਨਹੀਂ? ਕੱਪੜੇ, ਪਹਿਰਾਵਾ, ਸਰੀਰ ਮੇਰੇ ਮੰਮੀ ਮੇਰੇ ਪਾਪਾ ਨਾਲ ਮਿਲਦਾ ਵਾ। ਤੁਸੀਂ ਮੰਨੋ ਨਾ ਮੰਨੋ, ਮੇਰੇ ਮੰਮੀ ਪਾਪਾ ਨੇ।
ਏਦਾਂ ਨਾ- ਰੁਕ
ਮੰਮੀ।
ਅੰਜੂ, ਨਹੀਂ
ਨਹੀਂ ਭਾਬੀ, ਇੱਥੇ ਹੁਣ ਇੱਕ ਇੱਕ ਵਾਰੀ ਮੇਰੇ ਨਾਲ ਚੱਲ ਕੇ ਵੇਖ ਲਓ, ਇੱਕ ਵਾਰੀ ਚੱਲ ਕੇ ਵੇਖ ਲਓ।
ਹੈ ਕਮਲੀਆਂ ਮਾਰਦੀ ਪਈ ਐ, ਹੈ ਦੱਸ।
ਨਹੀਂ। ਮੰਮੀ, ਮੰਮੀ ਸੀ ਉਹ, ਮੈਂ ਦੇਖਿਆ, ਮੈਂ ਹੱਥ ਵੇਖੇ ਨੇ, ਦੇਖੇ ਨੇ, ਮੈਨੂੰ ਲੱਗਾ ਸੀ ਮੇਰੀ ਮਾਂ ਹੈ, ਮੇਰਾ ਪਿਓ ਹੈ।
ਉਰੇ ਹੋ ਜੋ, ਥੱਲੇ ਹੋ, ਕੁੜੀ ਵੇਖ ਲੇਗੀ। ਹਾਂ।
ਵਿਹਲਾ ਹੋ ਜਾ।
ਨਹੀਂ ਨਹੀਂ, ਕੋਈ ਨੀ।
ਗਈ ਕਿ ਨਹੀਂ ਅਜੇ ਲੰਘ ਕੇ?
ਨਹੀਂ।
ਅੰਜੂ, ਕੀ ਹੋ ਗਿਆ ਤੈਨੂੰ? ਕਮਲੀ ਹੋਈ ਫਿਰਦੀ ਐ। ਉਹ ਆਪਣੇ ਘਰ 'ਚ ਰਾਜੀ ਖੁਸ਼ੀ ਬੈਠੇ ਨੇ, ਤੂੰ ਹਰ ਇੱਕ ਨੂੰ ਆਪਣੇ ਮਾਪਿਓ ਸਮਝ ਲੈ।
ਨਹੀਂ ਭਾਬੀ ਨਹੀਂ, ਮੇਰਾ ਦਿਲ ਝੂਠ ਨਹੀਂ ਬੋਲਦਾ, ਨਾ ਮੇਰੀ ਅੱਖਾਂ। ਮੈਂ ਜੰਮੀ ਆ ਪਲੀ ਉਹਨਾਂ ਦੇ ਹੱਥਾਂ 'ਚ।
ਮੈਂ ਮੰਨਦੀ ਐ ਇਸ ਗੱਲ ਨੂੰ,
ਮੈਂ ਇੱਕ ਮਿੰਟ ਲਈ ਇਗਨੋਰ ਕੀਤਾ, ਪਰ ਮੇਰਾ ਦਿਲ ਆਵਾਜ਼ ਦਿੰਦਾ ਪਿਆ।
ਪਰ ਜੇ ਉਹ ਤੇਰੇ ਮਾਪਿਓ ਹੁੰਦੇ, ਤੈਨੂੰ ਦੇਖ ਕੇ ਤੇ ਉਹਨਾਂ ਨੂੰ ਨਾ ਹੁੰਦਾ ਕਿ ਹਾਂ ਵੀ ਅੰਜੂ ਆਈ ਹੈ ਤੇ ਮੈਂ ਅੰਜੂ ਨੂੰ ਮਿਲ ਲਵਾਂ।
ਭਾਬੀ,
ਹਾਂ,
ਭਾਬੀ, ਉਹ ਵੇਖੋ, ਉਹ ਵੇਖੋ, ਝਾੜੀਆਂ ਦੇ ਥੱਲੇ ਕਿੱਦਾਂ ਹੋ ਕੇ ਬੈਠੇ ਹੋਏ ਨੇ।
ਚਲਾ ਚਲਾ ਵੇਖ ਲੈਨੇ।
ਇੱਧਰ ਆਓ ਜਰਾ।
ਦੱਸ, ਹੈ ਝਾੜੀਆਂ 'ਚ ਥੋੜੀ ਲੁੱਕ ਗਏ ਹੋ।
ਇੱਥੇ ਹੀ ਸੀ ਭਾਬੀ, ਇੱਥੇ ਹੀ ਸਨ ਖਲੋਤੇ।
ਤੂੰ ਕਮਲੀ ਹੋ ਗਈ ਆ।
ਮੇਰੇ ਨਾਲ ਲੁਕਣ ਮਿਚੀ ਖੇਡਣ ਦੇ ਨੇ ਮੇਰੇ ਮਾਪੇ।
ਤੂੰ ਕਮਲੀ ਹੋ ਗਈ ਆ? ਦੱਸ, ਹੁਣ ਉਹ ਇੱਥੋਂ ਕਿੱਥੋਂ ਗਾਇਬ ਹੋ ਗਏ?
ਭਾਬੀ ਕਿਉਂ ਕਿਉਂ
ਤੈਨੂੰ ਐਵੇਂ ਝਾਕਾ ਪਈ ਜਾਂਦਾ ਹੈ ਕਿ ਤੇਰੇ ਮਾਂ ਪਿਓ ਆ।
ਕਿਉਂ ਕੀਤਾ ਹੋਏਗਾ? ਮੈਂ ਨਹੀਂ, ਇਹ ਕਦੀ ਨਹੀਂ ਹੋ ਸਕਦਾ, ਮੈਂ ਆਪਣੇ ਮਾਂ-ਬਾਪ ਨੂੰ ਨਾ ਪਛਾਣਾਂਗੀ।
ਨਹੀਂ ਨਹੀਂ, ਤੂੰ ਪਛਾਣਦੀ ਹੈ, ਪਰ ਤੈਨੂੰ ਝਾਕਾ ਪੈਂਦਾ। ਮੈਂ ਕਿਹਾ ਏਦਾਂ ਨਾ ਕਰ, ਏਦਾਂ ਕਮਲੇ ਨਹੀਂ ਹੋਈਦਾ ਹੁੰਦਾ। ਚੱਲ ਚੱਲ, ਆਪਾਂ ਘਰ ਚੱਲੀਏ।
ਮੰਮੀ,
ਹਾਂ, ਅੰਜੂ, ਅੰਜੂ ਪੁੱਤ ਤੂੰ।
ਤੁਸੀਂ ਇੱਥੇ ਕਿਵੇਂ?
ਮੰਮੀ, ਤੇ ਕੀ ਕਰਨ ਦੇ ਇੱਥੇ? ਕਦੋਂ ਦੇ ਮੈਂ ਲੱਭਣ ਨੀ ਤੁਹਾਨੂੰ।
ਕੀ ਹੈ ਤੁਹਾਨੂੰ ਇੱਥੇ? ਕਿੱਦਾਂ ਦੇ ਕੱਪੜੇ ਪਾਏ, ਕੀ ਆਪਣੀ ਹਾਲਤ ਕੀਤੀ? ਕੀ ਗੱਲ ਤੁਹਾਨੂੰ ਮੰਮੀ, ਕੀ ਗੱਲ ਹੈ?
ਪੁੱਤ ਕੋਈ ਨਹੀਂ ਪੁੱਤ,
ਤੁਸੀਂ ਇੱਥੇ ਕੀ ਕਰਨ ਦੇ? ਮੈਨੂੰ ਦੱਸੋ ਪਹਿਲਾਂ। ਪਾਪਾ, ਪਾਪਾ ਕੀ ਹੈ?
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਮੈਨੂੰ ਦੱਸੋ ਕੀ ਗੱਲ,
ਨਹੀਂ ਕੋਈ ਨਹੀਂ ਆਇਆ ਬੰਦਾ।
ਕੁਛ ਨਹੀਂ ਹੋਇਆ ਪੁੱਤ, ਬਹਿ ਜਾ, ਬਹਿ ਜਾ, ਕੁਛ ਨਹੀਂ ਹੋਇਆ ਪੁੱਤ।
ਮੈਨੂੰ ਦੱਸੋ ਨਾ ਕੀ ਹੋਇਆ, ਇੱਥੇ ਕੀ ਕਰਨ ਦੇ ਹੋ ਤੁਸੀਂ?
ਪੁੱਤ
ਇੰਨੀ ਦੂਰ ਸ਼ਹਿਰੋਂ ਦੂਰ, ਇੰਨੀ ਦੂਰ ਤੁਸੀਂ ਐਸ ਗੁਰਦੁਆਰੇ 'ਚ, ਇਹ ਕੋਈ ਘਰ ਦੇ ਲਾਗੇ ਦੇਗਾ ਨਹੀਂ। ਮੈਨੂੰ ਸੱਚ ਦੱਸੋ ਪਾਪਾ, ਕੀ ਹੋਇਆ ਵਾ?
ਨਹੀਂ, ਕੋਈ ਗੱਲ ਨਹੀਂ।
ਮੰਮੀ, ਸੇਵਕ ਕਿੱਥੇ?
ਪੁੱਤ
ਸਿਮਰਤ ਕਿੱਥੇ ਹੈ?
ਪੁੱਤ ਘਰੇ ਹੀ ਆ,
ਤੇ ਤੁਸੀਂ?
ਤੂੰ ਵੇਖਣ ਹੀ ਨਹੀਂ ਸਾਨੂੰ।
ਮੈਂ ਕਿਹਾ ਸੀ ਨਾ ਭਾਬੀ ਤੁਹਾਨੂੰ, ਮੈਂ ਕਿਹਾ ਸੀ ਨਾ।
ਚੁੱਪ ਕਰ ਪੁੱਤ, ਚੁੱਪ ਕਰ ਅੰਜੂ।
ਮਤਲਬ ਉਹਨੇ ਤੁਹਾਨੂੰ ਘਰੋਂ ਕੱਢਿਆ ਨਾ। ਚੁੱਪ ਕਰ, ਰੋਣ ਦੀ ਲੋੜ ਨਹੀਂ ਹੈਗੀ।
ਹੌਸਲਾ ਰੱਖੋ, ਹੌਸਲਾ ਰੱਖੋ, ਚਲੋ ਘਰ।
ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਚਲੋ ਮੇਰੇ ਘਰ ਮੰਮੀ।
ਹਾਂ, ਚਲੋ ਘਰ ਚੱਲੀਏ ਆਪਾਂ, ਏਦਾਂ ਥੋੜੀ ਰਹਿਣਾ ਤੁਸੀਂ ਪਾਰਕਾਂ 'ਚ।
ਪੁੱਤ ਧੀਆਂ ਦੇ ਘਰ ਚੰਗੇ ਲੱਗੀ ਨਾ?
ਧੀਆਂ ਵੀ ਪੁੱਤਾਂ ਵਰਗੀਆਂ ਨੇ ਅੱਜ ਕੱਲ, ਤੇ ਆਪਾਂ ਤੁਸੀਂ ਇਹ ਸਮਝੋ ਤੁਸੀਂ ਤੁਹਾਡੀ ਇਹ ਧੀ ਨਹੀਂ ਪੁੱਤ ਆ, ਤੇ ਪੁੱਤ ਦੇ ਘਰ ਜਾਂਦਿਆਂ ਕੋਈ ਸ਼ਰਮ ਨਹੀਂ ਹੁੰਦੀ।
ਨਹੀਂ, ਮੇਰੀਆਂ ਦੋ ਦੋ ਧੀਆਂ ਵਾ, ਪਰ ਚੰਗੇ ਨਹੀਂ ਲੱਗੀ।
ਤੇ ਫੇਰ ਫੇਰ ਮੰਮੀ
ਨਾ ਨਾ, ਤੁਸੀਂ ਦੋਵਾਂ ਧੀਆਂ ਨੂੰ ਫਿਰ ਪੁੱਤਰ ਸਮਝੋ, ਧੀ ਨਹੀਂ ਸਮਝਣਾ ਹੁਣ।
ਕੋਈ ਗੱਲ ਨਹੀਂ, ਵੇਖੋ ਗੁਰੂ ਘਰ ਆਏ ਆ ਨਾ, ਕੋਈ ਗੱਲ ਨਹੀਂ।
ਗੁਰੂ ਘ- ਹਾਂ
ਤੇ ਗੁਰੂ ਨੇ ਹੀ ਬੁਲਵਾਇਆ ਵਾ ਮੰਮੀ। ਕੋਈ ਗੱਲ ਨਹੀਂ ਬੋਲਣੀ, ਆਪਾਂ ਅਗਲੀ ਗੱਲ ਜਾ ਕੇ ਨਾ ਆਪਣੇ ਘਰ ਚ ਕਰਾਂ, ਇੱਥੇ ਕੁਛ ਨਹੀਂ ਬੋਲਣਾ, ਚੁੱਪ ਕਰੋ, ਚਲੋ।
ਹਾਂ, ਚਲੋ
ਨਹੀਂ ਅੰਜੂ, ਅੰਜੂ,
ਨਾ ਮੰਮੀ, ਤੁਹਾਨੂੰ ਸਹੁੰ ਜੇ ਮੰਮੀ ਮੇਰੇ ਸਿਰ ਦੀ। ਚਲੋ ਚਲੋ ਪਾਪਾ ਇੱਥੋਂ ਚਲੋ,
ਚਲੋ ਉਠੋ,
ਅੰਜੂ ਨਹੀਂ ਚੰਗੇ ਨਹੀਂ ਲੱਗੇਦਾ।
ਉਠੋ ਉਠੋ।
ਚਲੋ ਉੱਠੋ, ਚਲੋ, ਮੈਂ ਕਿਹਾ ਨਾ ਪਾਪਾ, ਚਲੋ ਤੁਸੀਂ ਉੱਠੋ, ਉੱਠੋ, ਚਲੋ।
ਕੋਈ ਗੱਲ ਨਹੀਂ, ਆਵਾਂਗੇ।
ਕਾਹਨੂੰ ਮਨ ਨਾਲ ਹੌਲਾ ਕਰੀ ਜਾਂਦੀ? ਤੇਰੇ ਮਾਂ ਪਿਓ ਨਹੀਂ, ਮੇਰੇ ਮਾਂ ਪਿਓ ਹੀ ਆ। ਗਏ ਨਾ ਡਰਾਈਵਰ ਨਾਲ ਦਵਾਈ ਲੈਣ, ਡਰਾਈਵਰ ਨਾਲ ਹੀ ਆ ਨਾ, ਤੇ ਆ ਜਾਂਦੇ ਘਰ ਹੀ ਹੁਣੇ, ਕਿਤੇ ਨਹੀਂ ਜਾਂਦੇ।
ਟੈਨਸ਼ਨ ਕਿਹੜੀ ਗੱਲ ਦੀ ਹੈ? ਹੈਂ?
ਟੈਨਸ਼ਨ ਇਹ ਗੱਲ ਦੀ ਹੈ ਕਿ ਪਤਾ ਨਹੀਂ ਕਿੰਨੇ ਦਿਨਾਂ ਤੋਂ ਘਰੋਂ ਨਿਕਲੇ ਹੋਣਗੇ। ਉਹਨੇ ਬੇਵਕੂਫ ਜਿਹੇ ਨੇ ਇੰਨਾ ਵੀ ਨਹੀਂ ਸੋਚਿਆ ਕਿ ਸਾਨੂੰ ਜੰਮਿਆ, ਪਾਲਿਆ, ਪੋਸਿਆ, ਜੇ ਅੱਜ ਤੂੰ ਕਿਸੇ ਵੀ ਜਗ੍ਹਾ ਤੇ ਪਹੁੰਚਿਆ ਵਾ, ਉਹਨਾਂ ਦੀ ਬਦੌਲਤ ਹੀ ਪਹੁੰਚਿਆ।
ਇਹ ਗੁਣ ਕੋਈ ਕੋਈ ਜਾਣਦਾ, ਇਹ ਬੱਚੇ ਹਰ ਕੋਈ ਬੱਚਾ ਜਿਹੜਾ ਨਾ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦਾ।
ਪਹਿਲਾਂ ਸੱਸ ਪਿੱਛੇ ਅੰਨਾ ਹੋਇਆ ਫਿਰਦਾ ਸੀ, ਘਰ 'ਚ ਕਲੇ ਪਾਏ ਰੱਖਦਾ ਸੀ, ਹੁਣ ਜਨਾਨੀ ਦੇ ਪਿੱਛੇ ਅੰਨਿਆ ਹੋਇਆ ਫਿਰਦਾ ਵੈ। ਇਹਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਕਿੰਨੀ ਵੀ ਦੌੜ ਤੂੰ ਲਾ ਲਾ, ਕਿਤੇ ਨਾ ਕਿਤੇ ਟਿਕਾ ਕੇ ਬਹੇਂਗਾ ਤੇ ਤੇਰੇ ਚਾਰ ਲੋਕ ਹੋਣੇ ਚਾਹੀਦੇ ਬਹਿਣ ਵਾਲੇ ਲਾਗੇ, ਇਕੱਲਾ ਕੀ ਕਰੇਂਗਾ?
ਬਿਲਕੁਲ। ਅੱਜ ਇਹਨੇ ਆਪਣੇ ਮਾਂ ਪਿਓ ਨੂੰ ਕੱਢਿਆ, ਕੱਲ ਨੂੰ ਤਾਇਆ ਤਾਈ ਚਾਚਾ ਚਾਚੀ ਜਿਹੜੇ ਵੀ ਹੈਗੇ ਤੁਹਾਡੇ ਰਿਸ਼ਤੇਦਾਰ, ਉਹ ਕੀ ਕਹਿਣਗੇ ਕਿ ਕੱਲ ਨੂੰ ਸਾਨੂੰ ਗਿਆ ਨੂੰ ਕੀ ਪੁੱਛੇਗਾ, ਹਨਾ?
ਬਿਲਕੁਲ।
ਜਿਹਨੇ ਘਰ ਆਇਆਂ ਨੂੰ ਕਹਿ ਦਿੱਤਾ ਕਿ ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਹਨਾ?
ਚੱਲ ਚੱਲ ਕੋਈ ਗੱਲ ਨਹੀਂ, ਹੁਣ ਹੁਣ ਉਹ ਆ ਗਏ ਨਾ ਇੱਥੇ, ਤੇ ਅੱਜ ਤੋਂ ਬਾਅਦ ਉਹ ਇੱਥੇ ਰਹਿਣਗੇ।
ਬਾਕੀ
ਪਰ ਮੰਮੀ ਰਾਤ ਦੇ ਫੇਰ ਨਹੀਂ ਮੰਨਣ ਦੇ।
ਉਹ ਭਾਬੀ ਭਾਬੀ ਆਪੇ ਠੀਕ ਹੈ ਨਾ ਭਾਬੀ, ਕੋਈ ਗੱਲ ਤਾਂ ਨਹੀਂ ਗੀ ਨਾ?
ਹਾਂ ਹਾਂ ਕੋਈ ਗੱਲ ਨਹੀਂ, ਮੈਂ ਜਦ ਲੈ ਕੇ ਆਏ ਆ ਨਾ, ਮੈਂ ਨਾਲ ਗਈ ਸੀ ਨਾ, ਹਨਾ, ਨਾਲ ਹੀ ਲੈ ਕੇ ਆਏ ਆ ਨਾ।
ਭਾਬੀ ਗੱਲ ਉਹ ਨਹੀਂ ਹੈ, ਉਹ ਦੁਨੀਆ ਦਾ ਮੂੰਹ ਵਹਿੰਦੇ, ਕਹਿੰਦੇ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ, ਲੋਕੀ ਕਹਿੰਦੇ ਗੱਲਾਂ ਕਰਨਗੇ ਧੀ ਜਵਾਈ ਦੇ ਘਰ ਬਹਿ ਗਏ ਨੇ।
ਅੱਛਾ, ਜਦੋਂ ਬ- ਨਹੀਂ, ਮਾਂ ਪਿਓ ਆਸ਼ਰਮ ਚ ਰੁਲਦੇ ਹੋਣ ਜਾਂ ਕਿਸੇ ਗੁਰਦੁਆਰੇ ਚ ਰੁਲਦੇ ਹੋਣ, ਉਹ ਦੁਨੀਆ ਨੂੰ ਸਹੀ ਲੱਗਦਾ?
ਤੇ ਉਦੋਂ ਵੀ ਦੁਨੀਆ ਗੱਲਾਂ ਕਰੇਗੀ, ਉਦੋਂ ਦੁਨੀਆ ਇਹੋ ਗੱਲਾਂ ਕਰੇਗੀ, ਧੀ ਨੇ ਵੇਖ ਕੇ ਤੂੰ ਛੱਡੇ, ਧੀ ਨਾਲ ਨਹੀਂ ਲਿਆ ਸਕੇ।
ਨਹੀਂ, ਹਾਂ, ਜਾਂ ਵੀ ਪੁੱਤਰ ਨੇ ਤਾਂ ਕੱਢਿਆ ਹੀ ਸੀ, ਧੀ ਵੀ ਨੇ ਇਹਨੇ ਵੀ ਨਹੀਂ ਸੀ ਵੀ ਸਾਂਭ ਸਕੇ।
ਹਾਂ, ਤੇ ਉਦੋਂ ਵੀ ਇਹੋ ਗੱਲ ਹੀ ਹੋਣੀ, ਤੇ ਲੋਕਾਂ ਦਾ ਤਾਂ ਕੰਮ ਹੀ ਹੈ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਕਰਨੀਆਂ।
ਹਾਂ, ਗੱਲਾਂ ਕਰਨਾ ਵਾ।
ਉਹ ਤੁਸੀਂ ਲੈ ਕੇ ਆਓਗੇ ਤਾਂ ਕਰਨਗੇ, ਨਾ ਲੈ ਕੇ ਆਓਗੇ ਤਾਂ ਕਰਨਗੇ। ਇਹ ਆਪਣਾ ਦਿਲ ਵੇਖੀਦਾ, ਲੋਕਾਂ ਨੇ ਪਿੱਛੇ ਨੀ ਲੱਗੀਦਾ।
ਮੇਰੀ ਗੱਲ ਸੁਣੋ, ਡਰਾਈਵਰ ਨੂੰ ਫੋਨ ਕਰ ਦੋ ਕਿ ਉਹਨਾਂ ਨੂੰ ਸਿੱਧੇ ਇੱਧਰ ਹੀ ਲੈ ਕੇ ਆਉਣ। ਐਵੇਂ ਗੱਲਾਂ ਗੱਲਾਂ 'ਚ ਕਹਿੰਦੇ ਨਾ, ਚਲੋ ਉਹਨਾਂ ਲਈ ਤਾਂ ਉਹ ਮਾਲਕ ਹੈਗੇ ਨੇ, ਕੁਛ ਕਹਿ ਹੀ ਨਾ ਦੇਣ ਕਿ ਭਰਾ ਤੂੰ ਗੱਡੀ ਲੈ ਕੇ ਚੱਲ ਜਾ, ਅਸੀਂ ਆ ਜਾਂਦੇ, ਕਿਤੇ ਚਲੇ ਜਾਣ।
ਹੂੰ
ਮੈਂ ਹੁਣੇ ਕਰ ਦਿੰਦਾ ਹੁਣ।
ਹਾਂਜੀ ਕਹਿ ਦੋ ਤੁਸੀਂ। ਮੇਰਾ ਤਾਂ ਭਾਬੀ ਨਾ ਸਿਰ ਹੀ ਨਹੀਂ ਕੰਮ ਕਰਨ ਦੇ ਅੱਜ ਕਿਸੇ ਪਾਸੇ ਵੀ, ਸਮਝ ਨਹੀਂ ਆਉਂਦੀ ਕੀ ਹੋ ਗਿਆ।
ਹੈਲੋ,
ਸਗੋਂ ਖੁਸ਼ ਰਹਿ ਕਿ ਤੇਰੇ ਮਾਂ ਪਿਓ ਤੇਰੇ ਕੋਲ ਹੈ ਹੁਣ।
ਅੱਛਾ ਗੱਲ ਸੁਣ ਮੇਰੀ, ਇਹ ਮੰਮੀ ਡੈਡੀ ਨੂੰ ਦਵਾਈ ਦਵਾ ਕੇ ਨਾ ਤੇ ਸਿੱਧਾ ਘਰ ਲੈ ਕੇ ਆਈ, ਰਸਤੇ 'ਚ ਕਿਤੇ ਲਾਈ ਲੂਈ ਨਾ ਇਹਨਾਂ ਨੂੰ। ਉਹਨਾਂ ਨੇ ਕਹਿੰਦੀ ਸਾਗਰ ਨੇ ਬੁਲਾਇਆ ਘਰ, ਤੇ ਘਰ ਜਾਣਾ ਵਾ ਪਹਿਲਾਂ। ਠੀਕ ਹੈ, ਚੰਗਾ, ਬਸ ਖੁਸ਼।
ਹਾਂਜੀ ਮੈਂ ਤਾਂ ਖੁਸ਼ ਹਾਂ, ਮੈਂ ਨਸੀਬ ਵਾਲੀ ਹਾਂ ਕਿ ਮੈਨੂੰ ਤੁਹਾਡੇ ਵਰਗਾ ਪਰਿਵਾਰ ਮਿਲਿਆ। ਤੀ ਤੇ ਰੀਆ ਦਾ ਵੀ ਇੰਨਾ ਧਿਆਨ ਰੱਖਦੇ ਹੋ, ਮੈਂ ਕਦੀ ਸੁਪਨੇ 'ਚ ਨਹੀਂ ਸੋਚ ਸਕਦੀ ਕਿ ਰੀਆ ਦਾ ਇਸ ਘਰ 'ਚ ਜਨਮ ਨਹੀਂ ਹੋਇਆ।
ਉਹ ਮੇਰੇ ਮਾਪਿਓ ਨੇ, ਮੇਰੀ ਉਹ ਧੀ ਹੈ, ਸੁਣਿਆ?
ਹਾਂਜੀ।
ਹਾਂ, ਤੇ ਐਵੇਂ ਮਨ ਨਹੀਂ ਹੌਲਾ ਕਰੀਦਾ ਜ਼ਿਆਦਾ, ਆਰਾਮ ਨਾਲ ਆਉਣ, ਇੱਥੇ ਬੈਠਣ, ਆਰਾਮ ਨਾਲ ਆਪਣੇ ਘਰ 'ਚ ਰਹਿਣ, ਉਹਨਾਂ ਦਾ ਹੀ ਘਰ ਆ।
ਹਾਂ।
ਮੇਰੀ ਗੱਲ ਸੁਣੋ, ਉਹਨੇ ਕਿਹਾ ਨਾ ਮੈਂ ਨਹੀਂ ਬਿਜ਼ਨਸ ਕਰਨਾ, ਚਲੋ ਤੁਸੀਂ ਮੇਨ ਓਨਰ ਹੈਗੇ ਹੋ, ਹਰ ਕੰਮ ਦੇ ਵਿੱਚ ਸਾਰੇ ਭਾਈਵਾਲਾਂ ਦੇ ਉੱਪਰ ਹੈਗੇ ਹੋ ਤੁਸੀਂ।
ਤੇ ਨਹੀਂ ਕਰਨਾ ਤੇ ਕੋਈ ਗੱਲ ਨਹੀਂ, ਮੈਂ ਉਹ ਚੋਂ ਜਿਵੇਂ ਮੱਖਣ ਚੋਂ ਵਾਲ ਕੱਢੀ ਦਾ, ਵਾਲ ਕੱਢ ਕੇ ਤੁਹਾਨੂੰ ਸੈੱਟ ਕਰ ਦਾਂਗਾ।
ਨਹੀਂ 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 ਅਹ ਸਾਗਰ, ਇਸ ਤਰ੍ਹਾਂ ਨਹੀਂ ਕਰਨਾ, ਤੂੰ ਉਹਨੂੰ ਸਮਝਾਣਾ ਹੈ ਹੈਂ ਕਿ ਆਪਾਂ ਤੂੰ ਇਹ ਸਮਝ ਹੀ ਨਾ ਵੀ ਰਿਸ਼ਤੇਦਾਰ ਹੈ, ਤੂੰ ਦੋਸਤ ਹੀ ਸਮਝ।
ਜਾ ਭਾਈ। ਭਾਬੀ ਮੈਂ ਦੋਸਤ ਦੇ ਨਾਤੇ ਵੀ ਸਮਝਾ ਲੈਂਦਾ ਵਾਂ, ਤੁਸੀਂ ਜਿੱਦਾਂ ਕਹਿੰਦੇ ਹੋ ਮੈਂ ਕਰ ਲੈਂਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਲੱਗਾ ਹੈ ਜਨਾਨੀ ਪਿੱਛੇ, ਤੇ ਜਨਾਨੀਆਂ ਜਨਾਨੀਆਂ ਤੁਹਾਨੂੰ ਪਤਾ ਜਦੋਂ ਬੰਦੇ ਨੂੰ ਉਂਗਲਾਂ ਤੇ ਚਾੜ ਲਵੇ ਨਾ, ਤੇ ਬੰਦਾ ਫਿਰ ਕਿਸੇ ਦੀ ਨਹੀਂ ਸੁਣਦਾ।
ਹਮ, ਪਰ ਜਦੋਂ ਉਸ ਦਿਨ ਵੀ ਅਸੀਂ ਵੇਖਿਆ ਘਰ ਬੈਠਾ ਹੋਇਆ ਸੀ, ਕੰਮ ਕੋਈ ਕਰਦਾ ਨਹੀਂ ਪਿਆ ਹੁਣ ਹੈ, ਤੇ ਜਦੋਂ ਚਾਰ ਦਿਨ ਰੋਟੀ ਖਾ ਘਰ ਜਿਹੜਾ ਜਮਾ ਹੋਇਆ ਹੁੰਦਾ ਕਿੰਨੇ ਦਿਨ ਖਾ ਸਕਦਾ ਹੈਨਾ?
ਹਾਂ, ਤੁਸੀਂ ਮੰਨੋ, ਬਿਲਕੁਲ ਬਿਲਕੁਲ, ਘਰ ਬੈਠੇ ਤੇ ਖੂਹ ਖਾਲੀ ਹੋ ਜਾਂਦਾ।
ਹਾਂ
ਅੱਗੋਂ ਕਹਿੰਦਾ ਪਿਆ ਮੇਰਾ ਸੱਤਰ ਲੱਖ ਦਾ ਨੁਕਸਾਨ ਤੇਰੀ ਵਜ੍ਹਾ ਨਾਲ ਹੋਇਆ, ਦੱਸ ਤੂੰ ਪਾਰਟਨਰਸ਼ਿਪ ਚ ਪਾਇਆ, ਉਹਨਾਂ ਨੇ ਤੇਰੇ ਪੈਸੇ ਵਾਪਸ ਦਿੱਤੇ, ਤੂੰ ਸ਼ਰਮ ਕਰ, ਤੂੰ ਪਾਰਟਨਰਸ਼ਿਪ ਕਿਉਂ ਤੋੜਨ ਦਿਆ, ਤੂੰ ਆਪਣਾ ਕੰਮ ਤਾਂ ਕਰੀ ਜਾ।
ਹਾਂ।
ਮੈਂ ਥੋੜਾ ਕਿਹਾ ਤੋੜਨ ਨੂੰ ਉਹਨੂੰ, ਮੈਂ ਮੈਂ ਤਾਂ ਉੱਥੇ ਵੀ ਨਹੀਂ ਗਿਆ, ਉੱਥੇ ਜਾ ਕੇ ਪਾਰਟਨਰਸ਼ਿਪ ਤੋੜ ਆਇਆ ਆਪੇ ਆਫਿਸ 'ਚ।
ਹੂੰ। ਅੱਛਾ।
ਫਿਰ ਇਹਨਾਂ ਨੇ ਤੇ ਪੇ ਕਰਨੇ ਕਰਨੇ ਸੀ ਪੈਸੇ।
ਕਰਨਾ ਹੀ ਸੀ, ਹਾਂ।
ਸਾਰੀਆਂ ਗੱਲਾਂ ਮੇਰੇ ਤੇ ਆ ਗਈਆਂ।
ਤੇ ਮੈਂ ਕਿਸੇ ਦਾ ਪੈਸੇ ਕਿਉਂ ਰੱਖਾਂ, ਕਿਸੇ ਦਾ ਬਾਅਦ 'ਚ ਮੈਨੂੰ ਗੱਲਾਂ ਸੁਣਨ ਨੂੰ ਮਿਲਣ।
ਤੁਸੀਂ ਕੋਈ ਇਹੋ ਜਿਹਾ
ਤੁਸੀਂ ਉਦੋਂ ਹਿਸਾਬ ਲਾ ਲਓ, ਜਦੋਂ ਫੇਰਾ ਪਾਣ ਗਿਆ ਘਰ, ਉਹ ਉਦਣ ਵੀ ਉਹ ਆਪਣੀ ਜਨਾਨੀ ਪਿੱਛੇ ਲੱਗ ਕੇ ਇੰਨਾ ਕੁ ਬੋਲਿਆ ਨਾ ਕਿ ਉਹਨੇ ਆਪਣੀ ਜਨਾਨੀ ਦੀ ਸੁਣੀ ਹੈ। ਉਹਦੀ ਜਨਾਨੀ ਮੂੰਹ ਤੇ ਝੂਠ ਬੋਲ ਗਈ ਹੈ ਕਿ ਮੈਂ ਕੋਈ ਨਹੀਂ ਵਿਆਹ ਕਰਾਇਆ, ਮੈਂ ਕੁਛ ਨਹੀਂ ਕੀਤਾ।
ਹੂੰ। ਉਹ ਤਾਂ ਮੁੱਕਰੀ ਜਾਂਦੀ ਹੈ। ਹਾਂ, ਉਹ ਤਾਂ ਮੁੱਕਰੀ ਜਾਂਦੀ ਮੂੰਹ ਤੇ ਹੀ ਸਿਮਰਤ।
ਭਾਬੀ ਜੀ, ਫਿਰ ਕੀ ਕੀਤਾ ਜਾਵੇ? ਆਖਰ ਘਰ ਏਦਾਂ ਤਾਂ ਨਹੀਂ ਨਾ ਚੱਲਦੇ। ਫਿਰ ਵੀ ਕਹਿੰਦੇ ਨਾ, ਜਿਹੜੀ ਚੀਜ਼ ਜਿੱਥੇ ਰੱਖਣੀ ਚਾਹੀਦੀ ਉੱਥੇ ਹੀ ਜੱਚਦੀ ਹੈ।
ਚੱਲ ਫੇਰ ਵੀ ਮੈਂ ਤੇਰੇ ਕਰਕੇ ਨਾ ਛੇਤੀ ਆਏਗਾ।
ਮੇਰੀ ਗੱਲ ਸੁਣੋ, ਟਾਈਮ ਸਹੀ ਆਏਗਾ। ਹਾਲੇ ਸਾਡੇ ਕੋਲ ਨੇ ਨਾ ਮਾਂ ਪਿਓ ਹਨਾ, ਤੇ ਸਾਨੂੰ ਉਹਨਾਂ ਦਾ ਮਤਲਬ ਸਹਾਰਾ ਹੈ, ਵੱਡਿਆਂ ਦਾ ਸਹਾਰਾ। ਉਹ ਕੀ ਸਮਝੇ ਸੇਵਕ, ਕੀ ਸਮਝ ਸਕਦਾ ਹੈ?
ਇਹ ਦੋਨਾਂ ਜੀਆਂ ਚੋਂ ਜਦੋਂ ਕੋਈ ਘਰ ਬਿਮਾਰ ਪੈ ਗਿਆ ਨਾ, ਇਹਨਾਂ ਨੂੰ ਉਦਣ ਮੁੱਲ ਪਤਾ ਲੱਗੇਗਾ ਕਿ ਘਰ ਦੇ ਵੱਡੇ ਕੌਣ ਕੀ ਹੈਗੇ ਨੇ ਤੇ ਕੀ ਅਹਿਮੀਅਤ ਰੱਖਦੇ ਨੇ।
ਹਾਂ, ਵੱਡਿਆਂ ਦਾ।
ਫਿਰ ਵੇਖਾਂਗਾ ਹਾਂ ਵੀ ਇੱਕ ਦੂਜੇ ਨੂੰ ਕਿੱਦਾਂ ਸਾਂਭਦੇ ਨੇ। ਫਿਰ ਵੀ ਸੇਵਕ ਮੈਨੂੰ ਮਿਲੇਗਾ ਤੇਰੇ ਕਰਕੇ, ਫਿਰ ਵੀ ਮੈਂ ਉਹਨੂੰ ਸਮਝਾਵਾਂਗਾ, ਗੱਲਬਾਤ ਕਰਾਂਗਾ ਉਹਦੇ ਨਾਲ। ਜੇ ਮੰਨ ਲੇਗਾ ਤੇ ਠੀਕ, ਨਹੀਂ ਮੰਨੇਗਾ ਭਾਈ ਉਹਦੀ ਮਰਜ਼ੀ।
ਅੱਗੇ ਵੀ ਤੁਹਾਡੀ ਦੋਸਤਾਂ ਦੋਸਤਾਂ 'ਚ ਬੜੀ ਵਾਰੀ ਹੁੰਦੀ ਸੀ, ਫਿਰ ਮੰਨ ਜਾਂਦੇ ਸੀ ਹਨਾ।
ਬ- ਮੈਂ ਉਦੋਂ ਜਨਾਨੀਆਂ ਵਿੱਚ ਨਹੀਂ ਸੀ ਨਾ।
ਹੂੰ।
ਉਹ ਤਾਂ ਮੈਨੂੰ ਕਸੂਰਵਾਰ ਠਹਿਰਾਉਂਦਾ ਹੈ ਕਿ ਮੈਂ ਇਹਨਾਂ ਨੂੰ ਕੁਛ ਮਾੜਾ ਮੰਦਾ ਸਿਖਾਉਂਦੀ ਹਾਂ, ਜਦ ਕਿ ਮਹਾਰਾਜ ਜਾਣਦਾ ਹੈ, ਇਹਨਾਂ ਨੂੰ ਵੀ ਪਤਾ ਹੈ, ਮੈਂ ਕਦੀ ਕਿਸੇ ਕੰਮ ਦੇ ਮਾਮਲੇ 'ਚ ਕਦੀ ਅੱਜ ਦਿਨ ਤੱਕ ਨਹੀਂ ਬੋਲੀ, ਨਾ ਮੈਨੂੰ ਕੋਈ ਜ਼ਰੂਰਤ ਹੈ ਬੋਲਣ ਦੀ।
ਹੂੰ।
ਮੈਂ ਤੇ ਇੱਕੋ ਗੱਲ ਉਹਨੂੰ ਕਹੀ ਸੀ, ਮੈਂ ਕਿਹਾ ਦੇਖ, ਪਰਿਵਾਰ ਨੂੰ ਰੱਖ ਇੱਕ ਸਾਈਡ ਤੇ, ਇੱਥੇ ਹੈਗੇ ਬਿਜ਼ਨਸ ਆਪਾਂ, ਤੂੰ ਮੇਰਾ ਬਿਜ਼ਨਸ ਪਾਰਟਨਰ ਹੈਗਾ, ਰਿਸ਼ਤੇਦਾਰੀ ਪਿਆਰ ਅਲੱਗ ਰੱਖਦੇ ਸਾਡਾ, ਉਹ ਵਿੱਚ ਨਾ ਲੈ ਦੇ, ਕੰਮ ਨੂੰ ਕੰਮ ਸਮਝ ਕੇ ਚੱਲ।
ਹੂੰ। ਹੂੰ, ਬਿਲਕੁਲ ਸਹੀ ਗੱਲ ਹੈ।
ਪਰ ਉਹ ਨਹੀਂ, ਉਹ ਆਪਣੀ ਜਨਾਨੀ ਪਿੱਛੇ ਲੱਗ ਕੇ ਤੇ ਦਾ ਦਾ ਆਫਿਸ ਜਾ ਕੇ ਸਾਈਨ ਮਾਰ ਕੇ ਤੇ ਪਾਰਟਨਰਸ਼ਿਪ ਤੋੜ ਕੇ ਤੇ ਉਹ ਪਿਆ।
ਭਾਬੀ ਜੀ, ਮੈਨੂੰ ਪਤਾ ਹੈ ਗੱਲ ਮੈਨੂੰ ਕਹਿਣੀ ਚਾਹੀਦੀ ਕਿ ਨਹੀਂ ਚ- ਕਹਿਣੀ ਚਾਹੀਦੀ। ਮੇਰੀ ਗੱਲ ਸੁਣੋ ਜੀ, ਪਿੰਡ ਜਿਹੜਾ ਮਕਾਨ ਨਾ ਸਾਡਾ ਹੜ੍ਹ ਆਏ ਚ ਰੁੜ ਗਿਆ ਸੀ ਨਾ, ਖਰਾਬ ਹੋ ਗਿਆ ਸੀ ਸਾਰਾ, ਮਿੱਟੀ ਮਿੱਟੀ।
ਹੂੰ।
ਹੁਣ ਕੁਝ ਲੋਕਾਂ ਨੇ ਰਲ ਕੇ ਨਾ ਉਹ ਮਿੱਟੀ ਤਾਂ ਕਢਵਾਤੀ ਹੈ ਜੀ। ਉਹ ਮਕਾਨ ਠੀਕ ਕਰਵਾ ਦਿਓ ਥੋੜਾ ਬਹੁਤ, ਜੇ ਤੁਸੀਂ ਕਰਵਾ ਸਕਦੇ ਹੋ। ਮੰਮੀ ਹੁਣੀ ਉੱਥੇ ਸ਼ਿਫਟ ਹੋ ਜਾਣਗੇ। ਉਹ ਕਹਿੰਦੇ ਮੈਂ ਉੱਥੇ ਨਹੀਂ ਜਾਣਾ, ਬਟ ਉਹ ਫਿਰ ਵੀ ਆਪਣੀ ਆਪਣੀ ਥਾਂ ਆਪਣੀ ਹੁੰਦੀ ਹੈ ਨਾ, ਉਹ ਆਪਣੇ ਘਰ 'ਚ ਰਹਿਣਾ ਚਾਹੁੰਦੇ ਨੇ।
ਕੋਈ ਗੱਲ ਨਹੀਂ, ਉਹ ਵੀ ਕਰਵਾ ਦਿੰਦੇ ਸਹੀ ਹੈਨਾ।
ਚੱਲ ਆਪਾਂ ਮੈਂ ਮਕਾਨ ਕਰਵਾ ਦਿੰਦਾ ਸਹੀ, ਪਰ ਜਿੰਨੀ ਦੇਰ ਮੰਮੀ ਡੈਡੀ ਆਉਂਦੇ ਉਹਨਾਂ ਨੂੰ ਸਮਝਾਈ ਕਿ ਮਕਾਨ ਦੀ ਤਿਆਰੀ ਕਰਵਾਉਣ ਲੱਗੇ ਆ, ਜਿੰਨੀ ਦੇਰ ਨਹੀਂ ਹੁੰਦਾ ਤੁਸੀਂ ਇੱਥੇ ਆਰਾਮ ਨਾਲ ਰਹੋ, ਜਦੋਂ ਮਕਾਨ ਤਿਆਰ ਹੋ ਜਾਏਗਾ ਤੁਸੀਂ ਸ਼ਿਫਟ ਕਰ ਲਿਓ।
ਠੀਕ ਹੈ,
ਠੀਕ ਹੈ, ਕਮ ਸੇ ਕਮ ਮੇਰਾ ਵੀ ਤਾਂ ਪੇਕਾ ਹੋਵੇ।
ਬਸ ਜੀ।
ਬਿਲਕੁਲ ਬਿਲਕੁਲ।
ਪੁਰਾਣੇ ਤਾਂ ਪੁੱਛਣਾ ਹੀ ਬੰਦ ਤਾਂ ਮਾਂ ਬਾਪ ਕੋ ਤਾਂ ਜਾਵਾਂ ਕਿਸੇ ਤਰੀਕੇ ਮੈਂ,
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਵੈਸੇ ਸਾਨੂੰ ਕੋਈ ਇਹ ਵੀ ਪ੍ਰੋਬਲਮ ਨਹੀਂ ਹੈ, ਉਹ ਇੱਥੇ ਰਹਿੰਦੇ ਆ ਤੇ।
ਚਲ ਤੇ ਹੈ ਕਹਿੰਦੇ ਜੀ ਆਪਾਂ ਘਰ ਦੇ ਵਿੱਚ।
ਹੋਰ।
ਪਰ ਫਿਰ ਵੀ।
ਚਲੋ ਕੋਈ ਗੱਲ ਨਹੀਂ ਆਪਾਂ ਨੂੰ।
ਚਲ ਕੋਈ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਠੀਕ ਹੈ।
ਹਾਂਜੀ।
ਚਲੋ ਚੰਗਾ, ਫਿਰ ਮੈਂ ਚੱਲਾਂ, ਮੈਂ ਜਰਾ ਆਫਿਸ ਜਾਣਾ ਵਾ।
ਠੀਕ ਹੈ,
ਚੰਗਾ ਭਾਬੀ।
ਓਕੇ ਓਕੇ, ਠੀਕ।
ਧਿਆਨ ਰੱਖਿਓ ਆਪਣਾ।
ਹਾਂਜੀ ਭਾਬੀ।
ਫਿਰ ਇੱਕ ਮਿੰਟ ਰੁਕੀ, ਆ ਵੇਖ ਕਮਲੀ ਹਲੇ ਵੀ ਰੋਈ ਜਾਂਦੀ ਹੈ।
ਪਾਗਲ ਹੈਗੀ ਹੈ।
ਤੈਨੂੰ ਕਿਹਾ ਚੁੱਪ ਕਰ, ਹੌਸਲਾ ਰੱਖ, ਕੋਈ ਗੱਲ ਨਹੀਂ, ਚੁੱਪ, ਚੱਲ ਚੁੱਪ ਕਰ, ਚੁੱਪ ਕਰ, ਕੁਛ ਨਹੀਂ ਹੁੰਦਾ। ਕਿਹਾ ਨਾ ਮੈਂ ਕ- ਤਿਆਰੀ ਕਰਵਾਉਣ ਲੱਗਾ ਮਕਾਨ ਦੀ ਸ਼ੁਰੂ, ਅੱਜ ਹੀ ਮਿਸਤਰੀ ਭੇਜ ਦੇਣਾ, ਕਰਵਾ ਦੇਣਾ ਮੈਂ। ਤੇ ਚੁੱਪ ਕਰ, ਚੱਲ ਮੈਂ ਜਾਣਾ ਹੁਣ, ਰੋਕ ਨਹੀਂ।
ਮਨ ਨਾ ਭਰ, ਤੂੰ ਸ਼ੁਕਰ ਕਰ ਕਿ ਉਹ ਮਿਲ ਪਏ ਸਾਨੂੰ। ਜੇ ਅਸੀਂ ਬਾਈ ਚਾਂਸ ਪਾਰਕ ਹੀ ਨਾ ਜਾਂਦੇ, ਸਾਨੂੰ ਉਹਨਾਂ ਨੇ ਮਿਲਣਾ ਹੀ ਨਹੀਂ ਸੀ, ਹੈਨਾ?
ਬਿਲਕੁਲ ਭਾਬੀ।
ਜੇ ਪਤਾ ਨਹੀਂ ਕਿੰਨੇ ਦਿਨ ਹੋ ਗਏ ਆ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਤੇ ਪਤਾ ਨਹੀਂ ਕਿੰਨੇ ਦਿਨ ਹੋਰ ਬੈਠਦੇ, ਹੈਨਾ? ਇਹ ਸੋਚ ਕਿ ਸ਼ੁਕਰ ਹੈ ਪਰਮਾਤਮਾ ਦਾ, ਸਾਨੂੰ ਉਹ ਮਿਲ ਗਏ ਆ ਤੇ ਅਸੀਂ ਉਹਨਾਂ ਨੂੰ ਘਰ ਲੈ ਆਏ ਆ ਤੇ ਸਾਨੂੰ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਸੁਭਾਗ ਮਿਲਿਆ ਹੈ। ਹੈਂ, ਉਹ ਤੇਰੇ ਮਾਂ ਪਿਓ ਨਹੀਂ ਹੈ, ਮੇਰੇ ਮਾਂ ਪਿਓ ਆ।
ਭਾਬੀ, ਤੁਸੀਂ ਕਿੰਨੇ ਚੰਗੇ ਹੋ ਨਾ।
ਮੈਂ
ਰਿਸ਼ਤੇਦਾਰੀਆਂ 'ਚ ਲੋਕੀ ਨਾ ਦਰਾਣੀ ਜਠਾਣੀ ਨੂੰ ਸ਼ਰੀਕਣ ਕਹਿੰਦੇ ਨੇ, ਤੁਸੀਂ ਮੈਨੂੰ ਮਾਵਾਂ ਦੀ ਤਰ੍ਹਾਂ, ਸਹੇਲੀਆਂ ਦੀ ਤਰ੍ਹਾਂ ਪਿਆਰ ਦਿੰਦੇ ਹੋ। ਮੇਰੇ ਮਾਂ-ਬਾਪ ਨੂੰ ਤੁਸੀਂ ਆਪਣੀ ਆਂਦਰ ਸਮਝ ਕੇ ਚੱਲਦੇ ਪਏ ਹੋ। ਜਿੰਨਾ ਦੁੱਖ ਮੈਨੂੰ ਹੈ, ਉਹਨਾਂ ਦੂਣਾ ਤੁਹਾਡੇ ਤੇ ਦੁੱਖ ਨਜ਼ਰ ਆਉਂਦੇ ਆ। ਕਿੰਨਾ ਤੁਸੀਂ ਉਹਨਾਂ ਦਾ ਸਵੇਰ ਦਾ ਮੈਂ ਵੇਖਿਆ ਧਿਆਨ ਰੱਖਣ ਦੇ ਹੋ। ਡਰਾਈਵਰ ਨੂੰ ਸਪੈਸ਼ਲ ਬੁਲਾ ਕੇ ਤੁਸੀਂ ਦਵਾਈ ਲੈਣ ਲਈ ਭੇਜਿਆ ਕਿ ਜਿੱਥੋਂ ਦਵਾਈ ਲਿਆਂਦੇ ਉੱਥੋਂ ਲੈ ਕੇ ਆਓ। ਤੁਸੀਂ ਨਾਲ ਜਾਣਾ ਸੀ, ਕਿਸੇ ਕਾਰਨ ਤੋਂ ਚਲੋ ਜਾ ਨਹੀਂ ਪਾਏ, ਪਰ ਤੁਸੀਂ ਬਹੁਤ ਸੇਵਾ ਉਹਨਾਂ ਦੀ ਕੀਤੀ ਹੈ। ਮਹਾਰਾਜ ਸੱਚੀ ਤੁਹਾਨੂੰ ਹਰ ਗੱਲੋਂ ਭਾਗ ਲਾਏਗਾ।
ਵੇਖ, ਤੂੰ ਇਹ ਸੋਚਦੀ ਕਿਉਂ ਹੈ? ਇਹ ਮੈਨੂੰ ਦੁਆਵਾਂ ਦੇਣ ਦੀ ਲੋੜ ਹੀ ਨਹੀਂ ਹੈ। ਉਹ ਵੇਖ ਪਰਮਾਤਮਾ ਨਾ, ਜਦੋਂ ਅਸੀਂ ਵੱਡਿਆਂ ਦੀ ਸੇਵਾ ਕਰਦੇ ਹਾਂ ਨਾ, ਆਪਣੇ ਆਪ ਹੀ ਸਾਨੂੰ ਦੁਆਵਾਂ ਉਹਨਾਂ ਦੀਆਂ ਲੱਗਦੀਆਂ ਨੇ।
ਕੁਛ ਧੀ ਪੁੱਤਰ ਨਾ
ਉਹਨਾਂ ਦੇ ਮੂੰਹੋਂ ਕੋਈ ਬਦਦੁਆ ਥੋੜੀ ਨਿਕਲਦੀ ਹੈ ਜਦੋਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ ਜਾਂ ਇੱਜ਼ਤ ਕਰਦੇ ਹਾਂ। ਉਹ ਮੰਗਦੇ ਕੀ ਹੈ? ਇੱਕ ਇੱਜ਼ਤ ਤੇ ਪਿਆਰ, ਹੈਨਾ?
ਇੱਜ਼ਤ ਮੰਗਦੇ, ਪਿਆਰ ਮੰਗਦੇ ਨੇ,
ਹੋਰ ਉਹਨਾਂ ਨੂੰ ਚਾਹੀਦਾ ਕੀ ਹੈ?
ਕੁਛ
ਕੁਛ ਨਹੀਂ ਚਾਹੀਦਾ ਨਾ। ਰੋਟੀ ਤੇ ਤੁਸੀਂ ਖਾਂਦੇ ਵੀ ਹੋ, ਕਿਤੇ ਵੀ ਜਾ ਕੇ ਬਹਿਣਗੇ ਉੱਥੇ ਖਾ ਹੀ ਲੈਣਗੇ ਦੋ ਰੋਟੀਆਂ ਤਾਂ, ਹੈਨਾ?
ਖਾ ਲੈਣਗੇ, ਬਿਲਕੁਲ ਖਾ ਲੈਣਗੇ।
ਹੈਂ, ਤੇ ਘਰ 'ਚ ਬੈਠਿਆ ਜੇ ਉਹਨਾਂ ਨੂੰ ਇੱਜ਼ਤ ਪਿਆਰ ਮਿਲਦਾ ਹੈ ਨਾ, ਹਾਂ, ਕਰਨ ਵਾਲਾ ਹੋਵੇ, ਹਾਂ, ਤੇ ਉਹ ਨਿਦਾਨ ਹੈਗਾ ਸੇਵਕ।
ਬਸ ਦੁੱਖ ਸੁੱਖ ਮੰਗਦੇ ਨੇ ਕਿ ਸਾਡੇ ਨਾਲ ਕੋਈ ਦੁੱਖ ਸੁੱਖ ਕਰੋ ਆ ਕੇ।
ਕੋਈ ਗੱਲ ਨਹੀਂ, ਇੱਕ ਮੌਕਾ ਆਏਗਾ, ਉਹਨੂੰ ਵੀ ਸਮਝ ਆ ਜਾਏਗੀ ਕਿ ਮੈਂ ਬਹੁਤ ਗਲਤ ਕੀਤਾ।
ਬਹੁਤ ਹੀ ਕਮਲਾ ਹੋਇਆ ਫਿਰਦਾ ਵੈ, ਪਤਾ ਨਹੀਂ ਹਰ ਪਲ ਹਰ ਘੜੀ। ਪਿੰਡ ਵੀ ਕੋਈ ਕਲੇਸ਼ ਹੋ ਜਾਂਦਾ ਸੀ ਨਾ ਤੇ ਮੰਮੀ ਡੈਡੀ ਨੂੰ ਕਸੂਰਵਾਰ ਕਰਦਾ ਸੀ। ਸਾਰੀ ਪੰਚਾਇਤ ਚ ਖਲੋ ਕੇ ਨਾ ਮੰਮੀ ਡੈਡੀ ਨੂੰ ਪਛਾਣਨ ਤੋਂ ਨਾ ਕਰ ਦਿੰਦਾ ਸੀ, ਹੈ ਨਹੀਂ ਮੇਰੇ ਮਾਪੇ। ਸਿਮਰਤ ਨੇ ਵੀ ਤਾਂ ਇਹੀ ਕੁਛ ਕੀਤਾ ਹੈ, ਪਿੰਡੋਂ ਚੱਲ ਕੇ ਸ਼ਹਿਰ ਆਏ ਨੇ, ਪਹਿਚਾਨਣ ਤੋਂ ਨਾ ਕਰਤਾ ਹਰ ਗੱਲੋਂ।
ਹਮ, ਨਾ ਕਰਤੇ।
ਮਤਲਬ ਸਮਝ ਨਹੀਂ ਆਉਂਦੀ ਕਿ ਪੈਸੇ ਨਾਲ ਬੰਦਾ ਇੰਨਾ ਅੰਨਾ ਹੋ ਜਾਂਦਾ ਹੈ ਕਿ ਰਿਸ਼ਤਿਆਂ ਨੂੰ ਪਹਿਚਾਨਣ ਤੋਂ ਨਾ ਕਰ ਦਿੰਦਾ ਹੈ।
ਹਮ, ਬਿਲਕੁਲ ਬਿਲਕੁਲ।
ਪੈਸਾ ਕੀ ਹੈ? ਪੈਸਾ ਕੌਣ ਨਹੀਂ ਕਮਾ ਸਕਦਾ ਭਾਬੀ?
ਹੱਥਾਂ ਦੀ ਮੈਲ ਹੈ।
ਪੈਸਾ ਹਰ ਕੋਈ ਕਮਾ ਸਕਦਾ ਹੈ,
ਉਹ ਪੈਸਾ ਹੀ ਜਿਹੜੇ ਵੀ ਕਮਾਉਂਦੇ ਨੇ, ਕਿੰਨਾ ਪੈਸਾ ਹੁੰਦਾ ਉਹਨਾਂ ਕੋਲ ਹੈਂ, ਪਰ ਉਹ ਇੱਜ਼ਤ ਜਿਹੜੀ ਹੈ ਨਾ, ਉਹ ਪੈਸੇ ਨਾਲ ਨਹੀਂ, ਪਿਆਰ ਨਾਲ ਤੇ ਮਿੱਠਾ ਬੋਲਣ ਨਾਲ ਮਿਲਦੀ ਹੈ।
ਹਰ ਕੋਈ ਕਮਾਉਂਦਾ ਹੈ। ਹਾਂ, ਮੈਂ ਮੰਮੀ ਪਾਪਾ ਨੂੰ ਹੁਣ ਕਿਤੇ ਨਹੀਂ ਜਾਣ ਦੇਣਾ।
ਹਾਂ।
ਜੇ ਮੇਰੀ ਦਹਿਲੀਜ਼ ਤੇ ਆ ਕੇ ਸੇਵਕ ਨੇ ਕਿਹਾ ਵੀ ਨਾ ਇਹਨਾਂ ਨੂੰ ਭੇਜ, ਮੈਂ ਤਾਂ ਵੀ ਨਹੀਂ ਭੇਜਣਾ ਹੈਗਾ, ਮੈਂ ਆਪਣੇ ਕੋਲ ਰੱਖਣਾ।
ਨਾ ਨਾ, ਲੋੜ ਹੀ ਕੋਈ ਨਹੀਂ। ਸਾਡੇ ਕੋਲ ਬੈਠੇ ਨੇ, ਸਾਡੇ ਸਿਰ ਤੇ ਸਹਾਰਾ ਬਣੇ ਨੇ ਸਗੋਂ, ਹੈਂ।
ਤੇ ਵੇਖੋ, ਵੱਡਿਆਂ ਦਾ ਆਸਰਾ ਹੀ ਬੜਾ ਹੁੰਦਾ, ਕਹਿੰਦੇ ਹੁੰਦੇ ਉਹ ਤਾਲਾ ਹੁੰਦੇ ਘਰ ਦਾ, ਹੈਨਾ?
ਬਿਲਕੁਲ ਸਹੀ ਗੱਲ, ਸੋਨੇ ਦੀ ਲਾਠੀ ਹੈ ਘਰ ਦੇ ਵਿੱਚ।
ਹਾਂ, ਤੇ ਅਸੀਂ ਆਪਣੇ ਤਾਲੇ ਨੂੰ ਗਵਾਨੇ ਹਾਂ?
ਨਹੀਂ ਨਹੀਂ, ਬਿਲਕੁਲ ਬੜਾ ਸਾਂਭ ਕੇ ਰੱਖਣਾ ਪੈਂਦਾ।
ਬੜਾ ਸਾਂਭ ਕੇ ਰੱਖਦੇ ਆ ਨਾ। ਸੇਮ ਆਪਾਂ ਮੰਮੀ ਡੈਡੀ ਨੂੰ ਸਾਂਭ ਕੇ ਰੱਖਣਾ, ਠੀਕ ਹੈ ਨਾ?
ਠੀਕ ਹੈ। ਚਲੋ ਭਾਬੀ, ਮੈਂ ਟਿਫਨ ਪੈਕ ਕਰ ਦਿੰਨੀ ਆ, ਫਿਰ ਉਹਨੇ ਆਣਾ, ਟਿਫਨ ਲੈ ਕੇ ਚੱਲ ਜਾਣਾ ਹੈਗਾ ਵਾ, ਠੀਕ ਹੈ।
ਹਾਂ, ਠੀਕ ਠੀਕ ਹੈ, ਹਾਂ।
ਚਲੋ ਭਾਬੀ, ਸ਼ੁਕਰ ਹੈ ਰੱਬਾ ਤੇਰਾ, ਸ਼ੁਕਰ ਹੈ। ਕਹਿੰਦੇ ਨੇ ਦੂਜਾ ਵਿਆਹ ਕਰਾਉਣਾ ਨਾ, ਕਰਮ ਮਾੜੇ ਹੁੰਦੇ ਨੇ ਉਹਨਾਂ ਧੀਆਂ ਦੇ ਜਿਨ੍ਹਾਂ ਦੇ ਦੂਜੀ ਥਾਂ ਵਿਆਹ ਹੁੰਦੇ ਨੇ, ਕਿਉਂਕਿ ਸੁੱਖ ਭੋਗਣ ਨਹੀਂ ਆਈਆਂ ਹੁੰਦੀਆਂ, ਘੜੀ ਦੇ ਘੜੀ ਦੁੱਖ ਨੂੰ ਦੁੱਖ ਪੱਲਾ ਚੁੱਕਣ ਆਈਆਂ ਹੁੰਦੀਆਂ ਨੇ। ਪਰ ਮੈਂ ਮੈਂ ਬੜੀ ਕਰਮਾਂ ਵਾਲੀ ਬਾਬਾ ਜੀ, ਮੈਂ ਬਹੁਤ ਕਰਮਾਂ ਵਾਲੀ ਹਾਂ। ਮੈਨੂੰ ਏਦਾਂ ਦਾ ਪਰਿਵਾਰ ਮਿਲਿਆ, ਜਠਾਣੀ ਦੇ ਰੂਪ ਵਿੱਚ ਪੱਕੀ ਸਹੇਲੀ ਮਿਲੀ ਹੈ, ਮੈਂ ਭੈਣ ਵੀ ਨਹੀਂ ਕਵਾਂਗੀ। ਆਦਮੀ ਦੇ ਰੂਪ 'ਚ ਇੱਕ ਦੋਸਤ ਮਿਲਿਆ ਜੋ ਦੁੱਖ ਸੁੱਖ ਮੇਰਾ ਪਹਿਲਾਂ ਹੀ ਪਹਿਚਾਨ ਲੈਂਦਾ ਹੈ। ਮੇਰੇ ਮਾਂ-ਬਾਪ ਨੂੰ ਉਹਨੇ ਆਪਣਾ ਕਹਿ ਦਿੱਤਾ, ਕਹਿ ਕੀ ਦਿੱਤਾ, ਮੰਨਦਾ ਹੈ। ਰੀਆ ਨੂੰ ਇੰਨਾ ਪਿਆਰ, ਇੰਨਾ ਪਿਆਰ ਕਿ ਸਕਾ ਪਿਓ ਵੀ ਨਹੀਂ ਇੰਨਾ ਪਿਆਰ ਦਿੰਦਾ, ਉਹ ਵੀ ਕਿਸੇ ਲਈ ਇਗਨੋਰ ਕਰ ਜਾਂਦਾ ਹੈ। ਮੈਂ ਤੁਹਾਡਾ ਜਿੰਨਾ ਸ਼ੁਕਰੀਆ ਕਰਾਂ ਨਾ, ਓਨਾ ਥੋੜਾ ਵਾਹਿਗੁਰੂ ਜੀ। ਸਭ ਧੀਆਂ ਦੇ ਕਰਮਾਂ 'ਚ ਨਾ ਸੁੱਖ ਹੀ ਏਦਾਂ ਲਿਖਣਾ। ਮੰਮੀ ਤੇ ਬਸ ਕਿਉਂ ਨਹੀਂ ਕਰਦੇ? ਕੀ ਗੱਲ ਹੋ ਗਈ ਤੁਹਾਨੂੰ? ਰੋਈ ਜਾਂਦੇ, ਮਨ ਭਰੀ ਜਾਂਦੇ ਹੋ, ਏਦਾਂ ਨਾ ਕਰੋ। ਦੱਸ, ਮੇਰੇ ਘਰ ਆ ਕੇ ਵੀ ਤੁਹਾਨੂੰ ਦੁੱਖ ਹੋਇਆ ਕਿਸੇ ਗੱਲ ਦਾ ਹੈ?
ਨਹੀਂ ਪੁੱਤ, ਦੁੱਖ ਜਿਹੜਾ ਹੈਗਾ ਉਹ ਤੇ ਹੈਗਾ ਹੀ ਆ, ਤੈਨੂੰ ਪਤਾ ਹੀ ਆ।
ਮੰਮੀ ਛੱਡ ਦੋ, ਇੰਨਾ ਵੀ ਨਾ ਮਨ ਹੌਲਾ ਕਰੋ। ਡੈਡੀ ਵੱਲ ਵੇਖੋ, ਖੁਸ਼ ਹੈ ਨਾ ਆਪਣੇ ਜਵਾਈ ਭਾਈ ਨਾਲ, ਆਉਂਦੇ ਨੇ ਜਾਂਦੇ ਨੇ, ਹੁਣ ਪਿੰਡ ਵੱਲ ਗਏ ਨੇ, ਵੇਖਣ ਗਏ ਨੇ। ਜੇ ਜਗ੍ਹਾ ਸਾਰੀ ਚੰਗੀ ਹੋ ਗਈ ਤੇ ਫਿਰ ਕੋਈ ਗੱਲ ਨਹੀਂ, ਤੁਸੀਂ ਭਾਵੇਂ ਉੱਥੇ ਰਹਿ ਲਿਆ ਕਰਨਾ, ਮੇਰੇ ਕੋਲ ਕਦੀ ਕਦੀ ਆ ਜਾਇਆ ਕਰਨਾ, ਪਰ ਏਦਾਂ ਆਪਣਾ ਮਨ ਨਾ ਹੌਲਾ ਕਰੋ।
ਪੁੱਤ, ਮੈਂ ਰਹਿਣ ਤੇ ਜ਼ਰੂਰ ਡਈ ਆ, ਮੈਂ ਤੇ ਚਾਹ ਦੇ ਘੁੱਟ ਪਤਾ ਨਹੀਂ ਕਿੱਦਾਂ ਭਰਨ ਡਈ ਆਂ। ਪੁੱਤ ਤੇ ਪੁੱਤ ਦੀ ਯਾਦ ਤੇ ਆਉਂਦੀ ਨਾ, ਉਹ ਭਾਵੇਂ ਸਾਨੂੰ ਯਾਦ ਕਰਨ ਭਾਵੇਂ ਨਾ ਕਰਨ।
ਮੈਂ ਮੰਨਦੀ ਆ ਮੰਮੀ, ਧੀਆਂ ਦੇ ਘਰ ਪਾਣੀ ਪੀਣਾ ਵੀ ਬੜਾ ਔਖਾ ਹੈਗਾ ਵਾ, ਤੁਸੀਂ ਤਾਂ ਫੇਰ ਰਹਿਣ ਦਿਓ, ਪਰ ਵੇਖੋ ਇਹ ਵੀ ਤੁਹਾਡਾ ਪੁੱਤ ਹੈ। ਉਹ ਕਾਹਦਾ ਪੁੱਤ ਹੈ ਜਿਹਨੂੰ ਜਨਮ ਦਿੱਤਾ ਹੈ, ਜਿਹਨੂੰ ਪਾਲਿਆ ਪੋਸਿਆ, ਜਿਹਨੂੰ ਇੰਨਾ ਵੱਡਾ ਕੀਤਾ। ਉਹਨੂੰ ਮੈਂ ਕਹਿੰਨੀ ਆ ਅੱਜ ਤਿੰਨ ਤੋਂ ਚਾਰ ਦਿਨ ਹੋ ਗਏ ਨੇ, ਉਹਨੂੰ ਜਰਾ ਹੀ ਨਾ ਖਿਆਲ ਨਹੀਂ ਆਉਣ ਡਿਆ ਕਿ ਮੇਰੇ ਮਾਪੇ ਕਿੱਥੇ ਨੇ। ਮੈਨੂੰ ਫੋਨ ਨਹੀਂ ਆਇਆ ਇੱਕ ਵੀ ਕਿ ਤੇਰੇ ਵੱਲ ਤਾਂ ਨਹੀਂ ਆਏ, ਜਾਂ ਮੰਮੀ ਡੈਡੀ ਚਲ ਗਏ ਨੇ, ਜਾਂ ਪਿੰਡ ਕਿੱਥੇ ਗਏ ਹੋਣਗੇ। ਸਾਰਾ ਉਹਦੀਆਂ ਅੱਖਾਂ ਤੇ ਪੱਟੀ ਬੰਨਣ ਵਾਲੀ ਨਾ ਉਹ ਸਿਮਰਤ ਹੈਗੀ ਹੈ।
ਹਮ। ਪੁੱਤ ਬੇੜਾ ਗਰਕ ਹੀ ਉਹਨੇ ਮੇਰੇ ਪੁੱਤ ਦਾ ਕੀਤਾ, ਮੇਰਾ ਪੁੱਤ ਤੇ ਬੜਾ ਚੰਗਾ ਪੁੱਤ।
ਹਰ ਗੱਲੋਂ ਚੰਗਾ ਹੀ ਸੀ ਮੰਮੀ, ਵਿੱਚੇ ਵੀ ਠੀਕ ਹੋ ਗਿਆ ਸੀ ਹਰ ਗੱਲੋਂ।
ਹਾਂ।
ਮੇਰੇ ਵਿਆਹ ਵੱਲੋਂ ਕੋਈ ਇੰਨਾ ਇਸ਼ੂ ਨਹੀਂ ਸੀ ਬਣਨਾ, ਇਹ ਇਸ਼ੂ ਜਿਹੜਾ ਬਣਾਇਆ ਨਾ, ਇਹ ਸਿਮਰਤ ਨੇ ਤੇ ਉਹਦੀ ਮਾਂ ਨੇ ਬਣਾਇਆ।
ਉਹ ਤੇ ਚਾਹੁੰਦੀਆਂ ਸੀ ਇਹੋ ਕੁਛ।
ਪਰ ਮੰਮੀ, ਮੇਰੇ ਅੰਦਰ ਹਜੇ ਵੀ ਉਹ ਗੱਲ ਹੈਗੀ ਆ, ਜਦ ਤੱਕ ਮੈਂ ਸਾਹਮਣੇ ਹੋ ਕੇ ਗੱਲ ਨਾ ਕਰ ਲਾਂ। ਜੇ ਉਹਨੇ ਤੁਹਾਨੂੰ ਨਹੀਂ ਸੀ ਨਾ ਰੱਖਣਾ, ਨਾ ਰੱਖਦਾ। ਮੇਰੇ ਅੰਦਰ ਨਾ ਉਬਾਲਣ ਬੱਲਣ ਦੇ ਹਜੇ ਤੱਕ ਕਿ ਤੁਹਾਨੂੰ ਕਿਸ ਤਰ੍ਹਾਂ ਉਹਨੇ ਘਰੋਂ ਭੇਜਤਾ। ਚਾਹੇ ਤੁਸੀਂ ਆਪ ਆਏ ਹੋ, ਪਰ ਭੇਜਿਆ ਤਾਂ ਉਹਨੇ ਹੀ ਆ ਨਾ। ਉਹਦੇ ਜਿਹੜੇ ਬੋਲੇ ਬੋਲ ਨੇ, ਉਹਨਾਂ ਕਰਕੇ ਤੁਸੀਂ ਘਰੋਂ ਨਿਕਲੇ ਹੋ। ਸ਼ਾਮਾਂ ਪੈ ਗਈਆਂ, ਰਾਤਾਂ ਬੀਤ ਗਈਆਂ, ਦੋ ਦਿਨ ਤੁਸੀਂ ਗੁਰਦੁਆਰੇ ਚ ਰਹੇ ਹੋ। ਉਹਨੇ ਤੁਹਾਨੂੰ ਲੱਭਣਾ ਵੀ ਨਾ ਚਾਹਿਆ, ਤੁਹਾਡੇ ਬਾਰੇ ਪਤਾ ਵੀ ਨਾ ਕੀਤਾ, ਮੈਨੂੰ ਵੀ ਨਹੀਂ ਸੁਨੇਹਾ ਪੱਤਰ ਪਾਇਆ, ਪਿੰਡ ਵੀ ਨਹੀਂ ਪੁੱਛਿਆ। ਕਿੱਦਾਂ ਦਾ ਇਨਸਾਨ ਹੈ।